ਕਈਆਂ ਨੂੰ ਗਾਤਰੇ ਪਾ ਕੇ ਨਹੀਂ ਪਤਾ ਲੱਗਿਆ ਕਿ ਕਿਹਦੀ ਕੌਮ ਆ ਅਸੀਂ ਤੇ ਆ ਕਾਂਸੀਨਾਥ ਜਿਹੜਾ ਪੀਰਾਂ ਦੇ ਗੌਣ ਗੌਂਦਾ ਆ ਦੇਖੋ ਕਿੱਡੀ ਬੱਡੀ ਗੱਲ ਕਹੀ ਕਿ ਕਿਹਦੀ ਕੌਮ ਐ ਤੁਸੀਂ ਪਤਾ ਕਿਹਦੀ ਕੌਮ ਨੂੰ ਇਹ ਜਿਹੜੀ ਗੱਲ ਮੈਂ ਹੁਣ ਦੱਸਣ ਲੱਗਾ ਨਾ ਇਹ ਦੱਸਣ ਤੋਂ ਬਾਅਦ ਆਹ ਸ਼ਰੀਰ ਤੇ ਰੌਂਗਟੇ ਖੜੇ ਹੋ ਜਾਂਦੇ ਸੁਣੋ ਜੀ ਕਿਹਦੇ ਪੁੱਤੋਂ ਤੁਸੀਂ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਵਿਛੋੜਾ ਪਿਆ ਗੋਪੀਆਂ ਤੋਂ ਖੁਦਾਮੇ ਤੋਂ ਰੋ ਰੋ ਕੇ ਕਮਰਾ ਹੋ ਗਿਆ ਪਰਮੇਸ਼ਵਰ ਜਿਸੂ ਨੂੰ ਜਦੋਂ ਕਰਾਸ ਤੇ ਟੰਗਿਆ ਤੇ ਅੱਖਾਂ ਚੋਂ ਥਰੂ ਆ ਗਿਆ ਇਹ ਕੀ ਕਰ ਰਹੇ ਹੋ ਸੁਣੋ ਜਰਾ ਕਰਬਲਾ ਦੀ ਜੰਗ ਦੇ ਵਿੱਚ ਮਹਾਰਾਜੀ ਸਰਕਾਰ ਦੇ ਜਦੋਂ 72 ਤੱਕ ਸ਼ਹੀਦ ਹੋਏ ਤੇ ਮਹਾਰਾਜੀ ਸਰਕਾਰ ਵੀ ਰੋ ਪਏ ਕਿ ਅੰਦਾਜ਼ ਮਾਰ ਤੇਰਾ ਕੀ ਮਾਰਾ ਜਿੱਤਾਂ ਸੀ ਸ਼੍ਰੀ ਰਾਮ ਦਾ ਜਦੋਂ ਸੀਤਾ ਤੋਂ ਵਿਛੋੜਾ ਪਿਆ ਅੱਖ ਦੇ ਵਿੱਚ ਥਰੂ ਆ ਗਿਆ ਹਰੁਮਾਨ ਕਹਿੰਦੇ ਵਾਰਾਜ ਰੋਣਾ ਕੋਈ ਗੱਲ ਨਹੀਂ ਚੱਲ ਪਾਂ ਜਿੱਤਣੀ ਹੈ ਇੱਕੋ ਹੀ ਦੁਨੀਆ ਦਾ ਪੈਗੰਬਰ ਐਸਾ ਹੋਇਆ ਸਾਰਾ ਪਰਿਵਾਰ ਵਾਰ ਕੇ ਉਹ ਮਾਸੀ ਵਾਰ ਕੇ ਜੰਗਲਾਂ ਚ ਜਾ ਕੇ ਕੀ ਕਹਿੰਦਾ ਤੇਰਾ ਭਾਣਾ ਮਿੱਠਾ ਲੱਗਦਾ ਪੀਰਾਂ ਨੂੰ ਮੰਨਣ ਵਾਲਾ ਕਿੰਨਾ ਸੱਚ ਬੋਲ ਗਿਆ ਤੇ ਉਹਦੇ ਅੰਦਰ ਕਿੰਨਾ ਪਿਆਰ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਖਾਤਰ ਤੇ ਕਿੰਨਾ ਗਿਆਨ ਹੈ ਆ ਸਾਡੀਆਂ ਭੇਡਾਂ ਨੂੰ ਗਿਆਨ ਹੀ ਨਹੀਂ ਗਾਤਰੇ ਪਾ ਕੇ ਧਰਮੀ ਬਣੇ ਫਿਰਦੇ ਤੇ ਨਕਰਾਕਰ ਦੇ ਫਿਰਦੇ ਮੜੀਆਂ ਮਸਾਣੀਆਂ ਤੇ ਕਿੰਨੀ ਚੰਗੀ ਗੱਲ ਹੈ ਤੇ ਵੀਡੀਓ ਕਿੰਨੀ ਚੰਗੀ ਹੈ